ਇੰਦਰਜੀਤ ਸਿੰਘ ਐਡਵੋਕੇਟ ਹਾਂ ਮੈਂ। ਇਹ ਜਿਹੜਾ ਇਹ ਜਿਹੜੀ ਵਿਚਾਰਧਾਰਾ ਕਿ ਮੇਰੇ ਬੱਚੇ ਪੜ੍ਹ ਕੇ ਬਾਹਰ ਸੈਟਲ ਹੋ ਜਾਣ, ਇਹ ਧਾਰਾ ਬਿਲਕੁਲ ਗਲਤ ਹੈ। ਉਹਨਾਂ ਨੂੰ ਆਪਣੇ ਦੇਸ਼ ਵਿੱਚ ਰਹਿ ਕੇ ਜਿਹੜੀਆਂ ਸਮਾਜਿਕ ਬੁਰਾਈਆਂ ਨੇ, ਉਹਨਾਂ ਨਾਲ ਲੜਨਾ ਚਾਹੀਦਾ ਔਰ ਇਹਦੇ ਵਿੱਚ ਅ, ਸੁਧਾਰ ਲਿਆਉਣ ਦੇ ਲਈ ਚੰਗੀ ਪੜ੍ਹਾਈ, ਚੰਗੀ ਸਿੱਖਿਆ, ਚੰਗਾ ਮਾਹੌਲ ਤੇ ਸਭ ਕੁਝ ਚੰਗਾ ਹੋਣਾ ਬੜਾ ਜ਼ਰੂਰੀ ਹੈ। ਤੇ ਜੇਕਰ ਇਹ ਜਿਹੜੀ ਨੀਤੀ ਬਣਾਈ ਹੈ ਕਿ ਪੜ੍ਹ ਬਾਹਰ ਚਲੇ ਜਾਓ, ਤਾਂ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਤੁਸੀਂ ਦੇਖ ਰਹੇ ਹੋ ਕਿ ਥੋੜ੍ਹੇ ਦਿਨ ਪਹਿਲਾਂ ਹੁਸ਼ਿਆਰਪੁਰ 'ਚ ਜੋ ਵਾਪਰਿਆ, ਉਹ ਠੀਕ ਨਹੀਂ ਵਾਪਰਿਆ। ਉਹਦੇ ਕਰਕੇ ਇੱਕ ਨਵੀਂ ਲੜਾਈ ਪੈਦਾ ਹੋ ਗਈ। ਔਰ ਹਰ ਵਾਸੀ ਨੂੰ ਦੇਸ਼ ਦੇ ਵਿੱਚ ਰਹਿਣ ਦਾ ਹੱਕ ਹੈ, ਪਰ ਕਾਨੂੰਨੀ ਤੌਰ ਤੇ ਰਹਿਣ ਦਾ ਹੱਕ ਹੈ। ਜਿਹੜੀ ਵੀ ਕੋਈ ਕ੍ਰਿਮੀਨਲ ਕਾਰਵਾਈ ਹੈ, ਉਹਦੇ ਤੇ ਰੋਕ ਲਾ- ਅ, ਲਾਈ ਜਾਣੀ ਚਾਹੀਦੀ ਹੈ। ਅਸੀਂ ਰ- ਕਿਸੇ ਨੂੰ ਰਹਿਣ ਤੋਂ ਨਹੀਂ ਰੋਕ ਸਕਦੇ ਵੀ ਤੂੰ ਇੱਥੇ ਕਿਉਂ ਰਹਿਣਾ। ਜੇ ਲੀਗਲੀ ਤੌਰ ਤੇ ਕੋਈ ਰਹਿਣਾ ਚਾਹੁੰਦਾ, he has right to stay in Punjab.
ਕਈਆਂ ਨੂੰ ਸ਼ਹੀਦ ਭਗਤ ਸਿੰਘ ਦਾ ਪਤਾ ਹੀ ਨਹੀਂ ਕੁਛ ਜੀ, ਕੀ ਕਹੋਗੇ?
ਮੈਂ ਇਹ ਕਹਾਂਗਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਅੱਜ ਤੋਂ ਅੱਜ ਤੋਂ ਇੱਕ ਸੌ ਅਠਾਰਾਂ ਸਾਲ ਪਹਿਲਾਂ ਪੈਦਾ ਹੋ ਕੇ ਦੇਸ਼ ਦੇ ਵਾਸਤੇ ਜੋ ਮਿਸਾਲ ਦਿੱਤੀ, ਉਹਦੀ ਮਿਸਾਲ ਅ, ਮਿਲਣੀ ਮੁਸ਼ਕਲ ਹੈ। ਔਰ ਜੋ ਭਗਤ ਸਿੰਘ ਸੁਪਨੇ 'ਚ ਦੇਖਦਾ ਸੀ, ਅੱਜ ਇਹ ਸਾਡਾ ਭਾਰਤ ਉਦਾਂ ਦਾ ਭਾਰਤ ਨਹੀਂ ਹੈਗਾ। ਇੱਥੇ ਗਰੀਬੀ, ਇੱਥੇ ਮਜਬੂਰੀ, ਇੱਥੇ ਲਾਚਾਰੀ, ਇੱਥੇ ਭੁੱਖਮਰੀ, ਇੱਥੇ ਅਨਪੜ੍ਹਤਾ, ਇੱਥੇ ਨਸ਼ੇ, ਜਿੰਨੇ ਦੁਨੀਆ ਭਰ ਦੀਆਂ ਮੁਸ਼ਕਲਾਂ ਉਹ ਸਾਡੇ ਭਾਰਤ ਵਿੱਚ ਨੇ। ਤੇ ਅੱਜ ਤੱਕ ਇਹ ਦੁੱਖ ਦੀ ਗੱਲ ਹੈ ਕਿ ਅਠੱਤਰ ਸਾਲ ਬੀਤਣ ਤੋਂ ਬਾਅਦ ਵੀ ਇਹ ਭਗਤ ਸਿੰਘ ਦੇ ਸੁਪਨਿਆਂ ਦਾ ਭਾਰਤ ਨਹੀਂ ਬਣ ਸਕਿਆ।
ਕੱਲ੍ਹ ਜਨਮ ਦਿਹਾੜਾ ਵੀ ਸੀਗਾ ਜੀ ਭਗਤ ਸਿੰਘ ਦਾ। ਕੋਈ ਇੱਥੇ ਰਾਜਨੀਤੀ ਜੇ ਗੱਲ ਕਰੀਏ ਤਾਂ ਕੋਈ ਲੀਡਰ ਇੱਥੇ ਪਹੁੰਚਿਆ ਨਹੀਂ, ਕਿਸੇ ਨੇ ਬਰਥਡੇ ਨਹੀਂ ਸੈਲੀਬ੍ਰੇਟ ਕੀਤਾ ਜੀ।
ਇਦਾਂ ਸੀਗਾ ਜੀ, ਭਗਤ ਸਿੰਘ ਦੀ ਫੋਟੋ ਨੂੰ ਯੂਜ਼ ਕਰਨ ਦੇ ਲਈ ਜਾਂ ਅੰਬੇਡਕਰ ਸਾਹਿਬ ਦੀ ਜਾਂ ਹੋਰ ਮਹਾਂਪੁਰਸ਼ਾਂ ਦੀ ਫੋਟੋ ਯੂਜ਼ ਕਰਨ ਦੇ ਲਈ ਅ, ਹਰ ਇੱਕ ਕਰ ਰਿਹਾ, ਪਰ ਉਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਦੀ ਆਈਡੀਓਲੋਜੀ ਹੈ, ਵਿਚਾਰਧਾਰਾ, ਉਹਦੇ ਤੇ ਪਹਿਰਾ ਦੇਣ ਨੂੰ ਤਿਆਰ ਕੋਈ ਨਹੀਂ, ਕਿਉਂਕਿ ਜਿਹੜਾ ਪਹਿਰਾ ਦੇਣਾ ਉਹ ਬੜਾ ਮੁਸ਼ਕਲ ਕੰਮ ਹੁੰਦਾ ਤੇ ਸਿਰਫ ਫੋਟੋ ਲਾ ਕੇ ਹਾਰ ਪਾ ਦੇਣਾ, ਉਹਨੂੰ ਜ਼ਿੰਦਾਬਾਦ ਕਹਿ ਦੇਣਾ, ਉਹਦੀ ਸ਼ੋਭਾ ਕਰ ਦੇਣੀ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੋਇਆ ਕਰਦੀ।
ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਕਿ ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਸਨ।
ਅ, ਇਸ ਤਰ੍ਹਾਂ ਹੈ ਜੀ ਬਈ ਇਹ ਗੱਲ ਕਹਿਣੀ ਬਹੁਤ ਸੌਖੀ ਆ ਵੀ ਭਗਤ ਸਿੰਘ ਤੇਰੀ ਸੋਚ ਤੇ। ਪਹਿਲੀ ਗੱਲ, ਤੁਸੀਂ ਕਿਸੇ ਨੂੰ ਪੁੱਛੋ ਵੀ ਭਗਤ ਸਿੰਘ ਦੀ ਸੋਚ ਕੀ ਸੀਗੀ, ਉਹਨੂੰ ਭਗਤ ਸਿੰਘ ਦੀ ਸੋਚ ਦੀ ਕੋਈ ਜਾਣਕਾਰੀ ਨਹੀਂ। ਜੇ ਭਗਤ ਸਿੰਘ ਚਾਹੁੰਦੇ ਤਾਂ ਅੰਗਰੇਜ਼ਾਂ ਦੇ ਨਾਲ ਮਿਲ ਕੇ ਉਹ ਬਾਦਸ਼ਾਹ ਨਹੀਂ, ਉਹ ਪਾਤਸ਼ਾਹ ਨਹੀਂ, ਉਹ ਕਰੋੜਾਂਪਤੀ, ਅਰਬਾਂਪਤੀ, ਉਹ ਜੋ ਵੀ ਮਰਜ਼ੀ ਵੱਡੇ ਤੋਂ ਵੱਡੇ ਅਫਸਰ ਲੱਗ ਸਕਦੇ ਸੀ, ਮਗਰ ਉਹਨਾਂ ਨੇ ਆਪਣੀ ਜ਼ਮੀਰ ਨੂੰ ਅ, ਮਾਰਿਆ ਨਹੀਂ। ਉਹਨਾਂ ਨੇ ਆਪਣੀ ਜ਼ਮੀਰ ਨੂੰ ਦੇਸ਼ ਦੀ ਆਜ਼ਾਦੀ ਵਾਸਤੇ ਵਰਤਿਆ ਔਰ ਆਜ਼ਾਦੀ ਵਾਸਤੇ ਵਰਤ ਕੇ ਅ, ਉਹਨਾਂ ਨੇ ਸਮਾਜ ਦੇ ਵਿੱਚ ਅ, ਇਨਕਲਾਬ ਲਿਆਉਣ ਦੀ ਕੋਸ਼ਿਸ਼ ਕੀਤੀ ਔਰ ਉਹਦੇ ਲਈ ਉਹਨਾਂ ਨੇ ਆਪਣੀ ਸ਼ਹੀਦੀ, ਆਪਣੇ ਸਾਥੀਆਂ ਦੀ ਸ਼ਹੀਦੀ ਦਿੱਤੀ।
ਲਾਸਟ ਮੈਸੇਜ ਕੀ ਦੋਗੇ ਨੌਜਵਾਨ?
ਮੈਂ ਇਹ ਕਹਿਣਾ ਚਾਹਾਂਗਾ ਕਿ ਸਾਨੂੰ ਅੱਜ ਦੇ ਲੋਕਾਂ ਨੂੰ ਅ, ਦਿਮਾਗ ਤੋਂ ਕੰਮ ਲੈ ਕੇ ਦਿਮਾਗ ਤੋਂ ਕੰਮ ਲੈ ਕੇ ਨਸ਼ਿਆਂ ਤੋਂ ਮੁਕਤ ਹੋ ਕੇ ਪੜ੍ਹਾਈ ਕਰਕੇ ਪੰਜਾਬ ਦੇ ਮਾਹੌਲ ਨੂੰ, ਬਲਕਿ ਸਾਰੇ ਦੇਸ਼ ਦੇ ਮਾਹੌਲ ਨੂੰ ਚੰਗਾ ਕਰਨਾ ਚਾਹੀਦਾ। ਜਿਹੜੀਆਂ ਸਮਾਜਿਕ ਬੁਰਾਈਆਂ ਉਹਦਾ ਅੰਤ ਕਰਨਾ ਚਾਹੀਦਾ, ਕਿਉਂਕਿ ਇਹ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਕਿ ਸਮਾਜਿਕ ਬੁਰਾਈਆਂ ਨੂੰ ਪੈਦਾ ਕਰਨ ਵਾਲਾ ਜੱਥਾ ਬਹੁਤ ਜ਼ਿਆਦਾ ਵੱਡਾ ਤੇ ਉਹਨਾਂ ਨੂੰ ਖਤਮ ਕਰਨ ਵਾਲਾ ਜਿਹੜਾ ਜਿਹੜਾ ਜੱਥਾ ਉਹ ਹਜੇ ਤਿਆਰ ਵੀ ਨਹੀਂ ਹੋਇਆ ਹਜੇ ਤੱਕ। ਇਸ ਕਰਕੇ ਲੋਕਾਂ ਨੂੰ ਜਿਹੜੀ ਅਵੇਅਰਨੈਸ ਹੈ, ਜਿਹੜੀ ਜਾਣਕਾਰੀ ਹੈ, ਉਹ ਚੇਤਨਤਾ ਦੇਣ ਦੀ ਲੋੜ ਹੈ।
ਜਸਵੀਰ ਸਿੰਘ ਆ ਜੀ। ਅੱਜ ਇਹ ਸਾਰੀ ਸਾਡੀ ਭਗਤ ਸਿੰਘ ਆਰਮੀ ਜਿਹੜੀ ਟੀਮ ਆਈ ਆ ਆਪਣੇ ਸਰਦਾਰ ਭਗਤ ਸਿੰਘ ਜੀ ਦੇ ਬੁੱਤ ਤੇ ਫੁੱਲ ਮਾਲਾ ਅਰਪਣ ਕਰਨ, ਤੇ ਮੇਰੀ ਤਾਂ ਸਾਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਆ ਕਿ ਸਾਨੂੰ ਸਰਦਾਰ ਭਗਤ ਸਿੰਘ ਤੋਂ ਸਿੱਖਿਆ ਲੈਣੀ ਚਾਹੀਦੀ ਆ ਤੇ ਇਹਨਾਂ ਦੇ ਜੋ ਨਕਸ਼ੇ ਕਦਮ ਉਹਨਾਂ ਤੇ ਚੱਲਣਾ ਚਾਹੀਦਾ ਵਾ ਤੇ ਜੋ ਜ਼ੁਲਮ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਵਾ। ਜੋ ਅੱਜ ਦੀ ਵੀ ਸਾਡੀ ਮਾੜੀਆਂ ਸਰਕਾਰਾਂ ਜੋ ਮਾੜਾ ਕੰਮ ਕਰ ਰਹੀਆਂ ਨੇ, ਸਾਨੂੰ ਇਹਨਾਂ ਤੋਂ ਸਿੱਖਿਆ ਲੈ ਕੇ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ ਵਾ।
ਨੇ ਕਿਤੇ ਨਾ ਕਿਤੇ ਜਿਹੜੀ ਇਹ ਸਰਕਾਰ ਬਣੀ ਸੀ, ਇਹ ਤਾਂ ਬਣੀ ਇਹਨਾਂ ਨੇ ਸਹੁੰ ਹੀ ਖਟਕੜ ਕਲਾਂ ਜਾ ਕੇ ਖਾਧੀ ਸੀ।
ਸੌਹਾਂ ਤਾਂ ਜੀ ਹੁਣ ਪਹਿਲਾਂ ਕੈਪਟਨ ਸਾਹਿਬ ਨੇ ਬੜੀ ਸਹੁੰ ਖਾਧੀ ਸੀ। ਸਹੁੰ ਵਾਲੀ ਗੱਲ ਤਾਂ ਬਸ ਇਹ ਨਾ ਇੱਕ ਲੋਕਾਂ ਨੂੰ ਇੱਕ ਜੁਮਲਾ ਜਿਹਾ ਦੇ ਦਿੰਦੇ ਨੇ। ਕੀਤਾ ਤਾਂ ਹੁਣ ਤੁਸੀਂ ਦੇਖ ਲਓ ਕੀ ਵਿਕਾਸ ਆ। ਆਹ ਤੁਸੀਂ ਕੈਮਰਾ ਘੁਮਾ ਕੇ ਆਹ ਦੇਖ ਲਓ, ਸ਼ਹਿਰ ਦਾ ਚੌਂਕ ਆ, ਆਹ ਮੇਨ ਚੌਂਕ ਤੱਕ ਨਹੀਂ ਬਣਾ ਸਕੇ, ਹੋਰ ਤਾਂ ਕੀ ਕਰਨਗੇ। ਆ ਹੁਣ ਪਹਿਲਾਂ ਕਦੇ ਆ ਬੀਮਾ ਕਰਾਂਗੇ ਦਸ ਲੱਖ ਦਾ, ਉਹ ਵੀ ਚਾਰ ਮਹੀਨੇ ਅੱਗੇ ਪਾਤੇ ਆ। ਇਸ ਇੱਕ ਜੁਮਲੇ ਵਾਲੀ ਸਰਕਾਰ ਆ, ਕੁਛ ਨਹੀਂ ਇਹਦੇ ਵਿੱਚੋਂ ਨਿਕਲਣਾ। ਤੇ ਸਾਨੂੰ ਕੋਈ ਇਹ ਕਰਨਾ ਚਾਹੀਦਾ ਵੀ ਕੋਈ ਚੰਗੀ ਸਰਕਾਰ ਮੂਹਰੇ ਆਵੇ ਤਾਂ ਕਿ ਜੋ ਸਾਡੇ ਮਹਾਂਪੁਰਸ਼ਾਂ ਨੇ ਜਾਂ ਜੋ ਭਗਤ ਸਿੰਘ ਉਹਨਾਂ ਸੁਪਨੇ ਦੇਖੇ ਨੇ, ਸਾਡਾ ਉਹੋ ਜਿਹਾ ਭਾਰਤ ਹੋਵੇ।
ਸਰ, ਥੋੜ੍ਹੀ ਦੇਰ ਪਹਿਲਾਂ ਨਾ ਇੱਥੇ ਕੋਈ ਵਿਅਕਤੀ ਆਏ ਸੀ ਆਪਣੀ ਰਾਜਨੀਤੀ ਚਮਕਾਉਣ ਦੇ ਲਈ, ਪੂਰਾ ਜਾਮ ਸੀਗਾ ਰੋਡ।
ਚਲੋ ਇਸ ਟੌਪਿਕ ਤੇ ਤਾਂ ਆਪਾਂ ਅੱਜ ਨਾ ਗੱਲ ਕੀਤੀ ਆਪਾਂ।
ਨਹੀਂ ਆਏ ਤਾਂ ਉਹ ਵੀ ਭਗਤ ਸਿੰਘ ਦੇ ਗਲ 'ਚ ਹਾਰ ਪਾਉਣ ਸੀਗੇ ਜੀ।
ਹਾਂਜੀ ਹਾਂਜੀ ਨਹੀਂ, ਆਪਾਂ ਹੁਣ ਰਾਜਨੀਤੀ ਤਾਂ ਆਪਾਂ ਕੀ ਅੱਜ ਦੇ ਤਾਂ ਨਾ ਕੀਤੀ ਜਾਵੇ। ਤੇ ਮੈਂ ਚਾਹੁੰਦਾ ਵੀ ਸਾਨੂੰ ਸਾਰਿਆਂ ਨੂੰ ਨਾ ਜੋ ਵੀ ਆ ਆਪਣੇ ਦੇਸ਼ ਵਾਸਤੇ ਚੰਗਾ ਸੋਚਣਾ ਚਾਹੀਦਾ ਵਾ, ਠੀਕ ਹੈ ਨਾ, ਹਰ ਉਪਰਾਲਾ ਕਰਨਾ ਚਾਹੀਦਾ ਵਾ। ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਲਈ ਵੀ ਕੋਈ ਨਾ ਕੋਈ ਚੰਗਾ ਕਦਮ ਸੋਚਣਾ ਚਾਹੀਦਾ ਵਾ।
ਨੌਜਵਾਨਾਂ ਲਈ ਕੀ ਸੇਧ ਦੇਣੀ ਚਾਹੋਗੇ ਤੁਸੀਂ?
ਮੈਂ ਤਾਂ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਸਾਨੂੰ ਸਰਦਾਰ ਭਗਤ ਸਿੰਘ ਜੀ ਉਹਨਾਂ ਕੋਲੋਂ ਸਿੱਖਿਆ ਲੈਣੀ ਚਾਹੀਦੀ ਹੈ, ਜਿਨ੍ਹਾਂ ਨੇ ਉਹ ਵੀ ਚਾਹੁੰਦੇ ਅੱਜ ਕਰੋੜਾਂਪਤੀ ਅਮੀਰ ਬਣ ਸਕਦੇ, ਬਹੁਤ ਰੁਪਈਆ ਕਮਾ ਸਕਦੇ ਸੀ, ਬਟ ਉਹਨਾਂ ਨੇ ਸ਼ਹੀਦੀ ਦਾ ਰਾਹ ਚੁਣਿਆ। ਅਗਰ ਉਹ ਸ਼ਹੀਦੀ ਦਾ ਰਾਹ ਨਾ ਚੁਣਦੇ ਤਾਂ ਅੱਜ ਉਹਨਾਂ ਦਾ ਬੁੱਤ ਨਾ ਹੁੰਦਾ ਤੇ ਅੱਜ ਸਾਡੇ ਵਰਗੇ ਹਜ਼ਾਰਾਂ ਕਰੋੜਾਂ ਨੌਜਵਾਨ ਨੂੰ ਇਹ ਗੱਲ ਦਾ ਅਹਿਸਾਸ ਹੀ ਨਾ ਹੁੰਦਾ ਕਿ ਇਹ ਵੀ ਕੋਈ ਰਸਤਾ ਵਾ।
ਸਰਦਾਰ ਜੀ, ਕਿਤੇ ਨਾ ਕਿਤੇ।
ਤਾਂ ਲੱਗੇ ਫਿਰ ਤਾਂ ਸਰ ਗਏ ਜੀ। ਇੱਦਾਂ ਦੀ ਤਾਂ ਫਿਲਹਾਲ ਕੋਈ ਗੱਲ ਨਹੀਂ ਹੈ, ਪਰ ਸਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਉੱਪਰ ਉੱਠ ਕੇ ਨਾ ਇਹਦਾ ਜਵਾਬ ਉਹਨਾਂ ਲੋਕਾਂ ਨੂੰ ਦੇਣਾ ਚਾਹੀਦਾ ਜਿਹੜੇ ਇਹ ਸਵਾਲ ਕਰਦੇ ਨੇ। ਸਾਨੂੰ ਹਰ ਬੰਦੇ ਨੂੰ ਆਪਾਂ ਆਪਣੇ ਅੰਦਰ ਭਗਤ ਵਰਗੀ ਸੋਚ ਪੈਦਾ ਕਰਨ ਦੀ ਲੋੜ ਆ। ਤੇ
ਆਰਮੀ ਦਾ ਪ੍ਰਧਾਨ ਹੈ ਜੀ। ਤੇ ਅਸੀਂ ਅੱਜ ਜੋ ਕਿ ਸਤਾਈ ਤਰੀਕ ਨੂੰ ਭਗਤ ਸਿੰਘ ਦਾ ਬਰਥਡੇ ਹੁੰਦਾ ਜੀ, ਉਹ ਸਾਨੂੰ ਬਹੁਤ ਖੁਸ਼ੀ ਆ ਕਿ ਭਗਤ ਸਿੰਘ ਨੇ ਸਾਡੇ ਲਈ ਬਹੁਤ ਯੋਗਦਾਨ ਕੀਤਾ ਵਾ, ਕਿ ਅੱਜ ਕੱਲ੍ਹ ਦੇ ਸਮਾਜ ਇਹਨਾਂ ਬਾਰੇ ਕੋਈ ਨਹੀਂ ਸੋਚ ਰਿਹਾ ਵਾ, ਨਸ਼ਿਆਂ ਜਾ ਰਿਹਾ ਵਾ, ਕਦੇ ਕੁਛ ਕੋਈ ਕਰ ਰਿਹਾ, ਕੁਛ ਕਦੇ ਕੁਛ ਕਰ ਰਿਹਾ, ਪੁੱਠੇ ਸਿੱਧੇ ਕੰਮ ਕਰਦਾ ਪਿਆ। ਮੇਰਾ ਇੱਕੋ ਹੀ ਗੱਲ ਸਾਰਿਆਂ ਨੂੰ ਕਹਿਣ ਦੀ ਆ ਬਸ ਕਿ ਜਿੱਦਾਂ ਮਰਜ਼ੀ ਰਹੋ, ਬਸ ਕਿਸੇ ਜ਼ੁਲਮ ਨਹੀਂ ਕਰੋ। ਜਿਹਦੇ ਤੁਸੀਂ ਜ਼ੁਲਮ ਹੁੰਦੇ ਦੇਖਦੇ ਹੋ, ਉਹ ਬੰਦੇ ਦਾ ਕਦੇ ਸਾਥ ਨਾ ਦਿਓ।
ਤੁਸੀਂ ਹੁਣੇ ਹੁਣੇ ਗੱਲ ਕੀਤੀ ਨਸ਼ਿਆਂ ਦੀ, ਤੇ ਪਿੱਛੇ ਜੇ ਹੁਣੇ ਹੁਣੇ ਤਾਜ਼ੇ ਹਾਲਾਤ ਬੀਤੇ ਨੇ ਪੰਜਾਬ ਨਾਲ, ਹੜ੍ਹ ਆਏ ਸੀਗੇ, ਜਿਹਦੇ ਵਿੱਚ ਨੌਜਵਾਨੀ ਨੇ ਪਾਣੀ ਨਾਲ ਸਿੱਧੀ ਟੱਕਰ ਲਈ ਹੈ ਤੇ ਬੰਨ ਚੱਲਦੇ ਪਾਣੀਆਂ ਤੇ ਮਾਰ ਕੇ ਦਿਖਾਤੇ।
ਹਾਂਜੀ। ਹਾਂਜੀ। ਬੰਨ ਬੰਨ
ਤੁਸੀਂ ਫੇਰ ਵੀ ਬਦਨਾਮ ਕਰੀ ਜਾਂਦੇ ਹੋ ਜਵਾਨੀ ਨੂੰ ਨਸ਼ੇ ਦਾ ਰੂਪ ਦੇ ਕੇ।
ਜਵਾਨੀ, ਉਹ ਤਾਂ ਕੁਛ ਕਲਾਕਾਰ ਬੰਦੇ ਹੈਗੇ ਆਪਣੇ ਜਿਹੜੇ ਹਰ ਚੀਜ਼ ਨੂੰ ਜਾਣਦੇ ਆ।
ਤੁਸੀਂ ਵੀਡੀਓ ਦੇਖੋ ਸਰ, ਉਹਦੇ ਵਿੱਚ ਵੱਧ ਤੋਂ ਵੱਧ ਪੰਜਾਬ ਦੀ ਜਵਾਨੀ ਨੇ ਚੱਲਦੇ ਪਾਣੀਆਂ ਨੂੰ ਬੰਨ ਮਾਰੇ ਨੇ।
ਵੱਧ ਤੋਂ ਵੱਧ ਖੜਾ ਜੀ ਜਿਹੜਾ
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੱਧ ਤੋਂ ਬਹੁਤ ਬਹੁਤ ਚੰਗੀ ਗੱਲ ਆ। ਇੱਕ ਹੜ੍ਹ ਜਿਹੜੀ ਹੋ ਗਈ ਨਾ, ਬਹੁਤ ਪੰਜਾਬ ਲਈ ਬਹੁਤ ਔਖੇ ਵਾਲੀ ਗੱਲ ਆ, ਜਿਹੜਾ ਉਹਨਾਂ ਨੇ ਸਹਿ ਲਿਆ ਵਾ। ਬਾਕੀ ਜਿਹੜੇ ਨਾਲ ਖੜੇ ਰਹੇ ਉਹਨਾਂ ਲਈ ਬਹੁਤ ਵਧੀਆ ਗੱਲ ਆ, ਸਾਡੇ ਲਈ ਉਹਨਾਂ ਨੂੰ ਬਹੁਤ ਮੁਬਾਰਕਾਂ, ਉਹਨਾਂ ਨੇ ਹਰ ਇੱਕ ਬੰਦੇ ਦਾ ਸਾਥ ਦਿੱਤਾ ਵਾ।
ਨੌਜਵਾਨਾਂ ਨੂੰ ਕੀ ਮੈਸੇਜ ਦੋਗੇ?
ਨੌਜਵਾਨਾਂ ਨੂੰ ਇਹੀ ਮੈਸੇਜ ਆ ਮੇਰਾ ਬਸ, ਆਪਣੇ ਦੇਸ਼ ਲਈ ਚੰਗੇ ਚੰਗੇ ਕੰਮ ਕਰਨ।
ਭਾਜੀ, ਮੇਰਾ ਨਾਮ ਅਜੇ ਭਾਰਤੀ ਹੈ, ਮੇਰੇ ਕਲੱਬ ਦਾ ਭਗਤ ਸਿੰਘ ਆਰਮੀ ਹੈਗਾ।
ਜੀ, ਕੀ ਕਹੋਗੇ ਸਰ, ਜਿਹੜੀ ਅੱਜ ਇੱਥੇ ਪਹੁੰਚੇ ਹੋ, ਭਗਤ ਸਿੰਘ ਦੇ ਨਾਰੇ ਵੀ ਲਾਏ ਜਾ ਰਹੇ ਨੇ ਔਰ ਉਹਨਾਂ ਦਾ ਕੱਲ ਬਰਥਡੇ ਵੀ ਸੀਗਾ, ਕੀ ਕਹੋਗੇ ਉਸ ਬਾਰੇ?
ਬਰਥਡੇ ਸੀਗਾ ਤਾਂ ਇਸੇ ਕਰਕੇ ਤਾਂ ਮਨਾ ਰਹੇ ਹਾਂ ਅੱਜ ਅਸੀਂ। ਪੂਰਾ सबसे बड़ा अगर देखा जाए योगदान शहीदों में सबसे ज़्यादा भगत सिंह का है। अगर वो जब आज के दिन जन्म लिए थे तभी हम लोग आज आज़ाद किए कराया उन्होंने और अपना जीवन अपना पूरा समाज के लिए बलिदान कर दिया पूरा चीज़।
ਤੇ ਹੋਰ ਕਿਹੜੇ ਕਿਹੜੇ ਤੁਹਾਡੇ ਮੈਂਬਰ ਨਾਲ ਜੁੜੇ ਹੋਏ ਨੇ, ਅੱਜ ਇੱਥੇ ਪਹੁੰਚੇ ਹੋ, ਕਿੰਨੀ ਤੁਹਾਡੀ ਟੀਮ ਹੈਗੀ ਹੈ?
ਟੀਮ ਤਾਂ ਸਾਡੀ ਬਹੁਤ ਲੰਬੀ ਹੈਗੀ, ਬਹੁਤ ਲੰਬੀ, ਮਗਰ ਜਿਹੜੇ ਮੇਰੇ ਸਾਡੇ ਮੇਨ ਅਹੁਦੇਦਾਰ ਹੈਗੇ, ਪ੍ਰਧਾਨ ਸਾਹਿਬ ਹੋ ਗਏ, ਚੇਅਰਮੈਨ ਸਾਹਿਬ ਹੋ ਗਏ और ਮੀਡੀਆ ਐਡਵਾਈਜ਼ਰ ਸਾਹਿਬ ਹੋ ਗਏ, ਸੈਕਟਰੀ ਸਾਹਿਬ, ਸਾਰੇ ਲੋग आए हमारे साथ।
ਹੋਰ ਕਿਹੜੇ ਉਪਰਾਲੇ ਕੀਤੇ ਜਾਂਦੇ ਆ ਤੁਹਾਡੇ ਕਲੱਬ ਵੱਲੋਂ ਜੀ?
ਮੇਰੇ ਕਲੱਬ ਹੋ ਗਿਆ, ਚੌਦਾਂ ਅਪ੍ਰੈਲ ਹੋ ਗਿਆ, ਪੰਦਰਾਂ ਅਗਸਤ ਹੋ ਗਿਆ, ਅਠਾਈ ਸਤੰਬਰ ਹੋ ਗਿਆ, ਛੱਬੀ ਜਨਵਰੀ ਹੋ ਗਿਆ, ਤੇਈ ਮਾਰਚ ਹੋ ਗਿਆ। ਇਹੀ ਅਸੀਂ ਕਰਦੇ ਹਾਂ ਸ਼ਹੀਦਾਂ ਦਾ।